ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਸਾਰਿਆਂ ਦਾ ਸਾਡੇ YouTube channel ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਈਜ਼ੀਲੀ ਪ੍ਰਾਪਤ ਹੋ ਸਕਣ। ਇੱਕ ਸਪੈਸ਼ਲੀ ਮੇਰੀ ਭੈਣ ਦਾ ਫੋਨ ਮੈਨੂੰ ਆਇਆ ਔਰ ਉਹਨਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਇੱਕ ਸ਼ਬਦ ਸਰਲ ਤਰੀਕੇ ਨਾਲ, ਬਿਲਕੁਲ ਸੌਖੇ ਤਰੀਕੇ ਨਾਲ ਕਿ ਹਰੇਕ ਬੱਚਾ, ਹਰੇਕ ਕੋਈ ਬਜ਼ੁਰਗ ਹੈ, ਚਾਹੇ ਕੋਈ ਵੀ ਉਸ ਨੂੰ ਗਾ ਸਕੇ, ਤਾਂ ਇੱਕ ਬਿਲਕੁਲ ਸਰਲ ਜੀ ਟ੍ਰੈਡੀਸ਼ਨਲ ਟਿਊਨ ਪਰ ਬੜੇ ਸੋਹਣੇ ਤਰੀਕੇ ਨਾਲ ਵਿੱਚ ਆਪਾਂ ਇਸ ਦੇ ਵਿੱਚ ਕੋਈ ਨਵਾਂ ਵੀ ਉਹਨਾਂ ਤਿੰਨਾਂ ਚਾਰਾਂ ਸੁਰਾਂ ਤੇ ਹੀ ਕੰਮ ਕਰਾਂਗੇ। ਸੋ ਬੜੇ ਧਿਆਨ ਨਾਲ ਆਪ ਜੀ ਨੇ ਸਰਵਣ ਕਰਨਾ ਔਰ ਨਵੀਂ ਵੀ ਆਪ ਜੀ ਨੂੰ ਵਿੱਚ ਕੋਈ ਜਿਹੜੀਆਂ ਚੀਜ਼ਾਂ ਮਿਲਣਗੀਆਂ ਤੇ ਆਪ ਜੀ ਨੇ ਐਂਡ ਤੱਕ ਜੇ ਬਣੇ ਰਹੋਗੇ ਤਾਂ ਆਪ ਜੀ ਨੂੰ ਬੜਾ ਵਧੀਆ ਲੱਗੇਗਾ ਕਿ ਸ਼ਬਦ ਨੂੰ ਨਵੇਂ ਤਰੀਕੇ ਨਾਲ ਆਪਾਂ ਥੋੜ੍ਹਾ ਜਿਹਾ ਕਰਨਾ, ਵਿੱਚ ਨਿਵੇਕਲਾ ਵੀ ਆਪਾਂ ਕੁਛ ਲੈ ਕੇ ਆਉਣਾ ਹੈ। ਆਓ ਇਹ ਸ਼ਬਦ ਪਹਿਲਾਂ ਦੂਸਰੇ ਕਾਲੇ ਤੋਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਗਾਇਨ ਕਰਨਾ ਸਿੱਖਦੇ ਹਾਂ। ਪਹਿਲਾਂ ਆਪਾਂ ਰਿਦਮ ਦੇ ਨਾਲ ਗਾਉਂਦੇ ਹਾਂ, ਫਿਰ ਰਿਦਮ ਤੋਂ ਬਗੈਰ ਹੌਲੀ ਹੌਲੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
Teg Bahadur simriye, Teg Bahadur simriye, ਘਰ ਨੌ ਨਿਧ ਆਵੇ ਧਾਏ, ਘਰ ਨੌ ਨਿਧ ਆਵੇ ਧਾਏ। Teg Bahadur simriye, Teg Bahadur simriye. Pritham Bhagauti ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ। Teg Bahadur simriye, Teg Bahadur simriye. ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਰਾਮਦਾਸ ਹੋਈ ਸਹਾਇ। Teg Bahadur simriye, Teg Bahadur simriye। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਤੇਗ ਬਹਾਦਰ simriye, Teg Bahadur simriye। Arjan ਹਰਿ ਗੋਬਿੰਦ ਨੋ, ਅਰਜਨ ਹਰਿ ਗੋਬਿੰਦ ਨੋ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਤੇਗ ਬਹਾਦਰ simriye, Teg Bahadur simriye। ਘਰ ਨੌ ਨਿਧ ਆਵੈ ਧਾਏ, ਤੇਗ ਬਹਾਦਰ simriye। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ simriye, Teg Bahadur simriye। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਤੇਗ ਬਹਾਦਰ simriye, Teg Bahadur simriye। ਸੋ ਆਓ ਹੁਣ ਹੌਲੀ ਹੌਲੀ ਪਹਿਲੇ ਵੀਰਾ ਵਾਲੇ ਸਕੇਲ ਤੋਂ।
ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਦੇ ਹਾਂ। ਬੜੀ ਸਰਲ ਜਿਹੀ ਟਿਊਨ ਇਸੇ ਕਰਕੇ ਬਣਾਈ ਹੈ ਕਿ ਹਰ ਕੋਈ ਹੀ ਇਸ ਨੂੰ ਗਾ ਸਕੇ, ਚਾਹੇ ਬੱਚਾ ਹੈ, ਬਜ਼ੁਰਗ ਹੈ, ਨੌਜਵਾਨ ਹੈ। ਔਰ ਬੜੇ ਵਿੱਚ ਸੋਹਣੇ ਟੱਚ ਨੇ, ਜੇ ਆਪਾਂ ਹੌਲੀ ਹੌਲੀ ਸਮਝੀਏ ਤੇ ਬੜਾ ਹੀ ਆਪ ਜੀ ਨੂੰ ਵੀ ਆਨੰਦ ਮਿਲੇਗਾ। ਆਓ ਸਿੱਖੀਏ।
Teg Bahadur simriye, Teg Bahadur simriye, Teg Bahadur simriye.
ਆਪ ਜੀ ਸਟਾਰਟਿੰਗ ਇਦਾਂ ਵੀ ਕਰ ਸਕਦੇ ਹੋ।
ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib. Teg Bahadur simriye, Teg Bahadur simriye. Ghar nau nidh ਆਵੈ ਧਾਇ, ਸਭ ਥਾਈ ਹੋਏ ਸਹਾਇ। Teg Bahadur simriye. Ghar nau nidh ਆਵੈ ਧਾਇ, ਸਭ ਥਾਈ ਹੋਏ ਸਹਾਇ। Teg Bahadur simriye. ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib.
ਅੰਤਰਾ।
ਪ੍ਰਿਥਮ ਭਗਉਤੀ ਸਿਮਰ ਕੈ।
ਦੁਬਾਰਾ।
ਪ੍ਰਿਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ। Teg Bahadur simriye, Teg Bahadur simriye. ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib, ਧੰਨ ਗੁਰੂ Teg Bahadur Sahib.
ਬਾਕੀ ਅੰਤਰੇ ਵੀ ਆਪ ਜੀ ਇਸੇ ਤਰ੍ਹਾਂ ਹੀ ਕਰ ਸਕਦੇ ਹੋ। ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖੀਏ।
Teg Bahadur simriye,
ਹੈ। Tegh Bahadur simriye ghar nau nidh aavai dhaaye, ਸਭ ਥਾਈ ਹੋਏ ਸਹਾਏ। Tegh Bahadur simriye, Tegh Bahadur simriye। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ। Tegh Bahadur simriye, Tegh Bahadur simriye। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ।
ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਜਿਵੇਂ ਜਿਵੇਂ ਆਪ ਜੀ ਸ਼ਬਦਾਂ ਦੀ ਡਿਮਾਂਡਸ ਕਰ ਰਹੇ ਹੋ, ਆਪਾਂ ਉਵੇਂ ਉਵੇਂ ਅਪਲੋਡ ਕਰ ਰਹੇ ਹਾਂ। ਦਾਸ ਨੇ ਵੀ ਕੁਝ ਕੀਰਤਨ ਸਮਾਗਮਾਂ ਕਰਕੇ, ਜਾਣ ਕਰਕੇ, ਬਿਜ਼ੀ ਹੋਣ ਕਰਕੇ ਕੁਝ ਕੁ ਸਮਾਂ ਘੱਟ ਨਿਕਲਦਾ ਹੈ। ਸੋ ਇਤਨੀ ਹੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।